ਗਾਇਸ, ਤਾਂ ਇਹ ਵੀ ਆਰਡਰ ਕਰਤਾ ਆਪਾਂ ਨੇ। ਕੜੀ ਬੀਰਬਲ ਦੀ ਕੜੀ ਬਣੀ ਜਾਂਦੀ ਹੈ। ਹੈਪੀ ਮੈਂ ਓਏ ਬਰਥਡੇ ਨਹੀਂ। ਹਾਂਜੀ ਗਾਇਸ, ਗੁੱਡ ਮਾਰਨਿੰਗ, ਸਾਡੇ ਨਵੇਂ ਵਲੌਗ 'ਚ ਤੁਹਾਡਾ ਬਹੁਤ ਸਵਾਗਤ ਹੈ। ਤਾਂ ਬਾਈ ਅੱਠ ਵੱਜ ਚੁੱਕੇ ਨੇ, ਤਾਂ ਫਾਈਨਲੀ ਉੱਠ ਚੁੱਕੇ ਆ। ਤਾਂ ਵਿਆਹ ਵਾਲੇ ਵਲੌਗ ਹੋ ਗਏ ਐਂਡ। I hope ਤੁਹਾਨੂੰ ਇੰਜੋਏ ਕੀਤੇ ਹੋਣਗੇ ਵਿਆਹ ਦੇ ਵਲੌਗ, ਹੈ ਨਾ? ਖੂਬ ਇੰਜੋਏ ਕੀਤਾ, ਸਾਨੂੰ ਨੱਚੇ ਟੱਪੇ, ਪੂਰਾ ਗਾਹ ਪਾਇਆ ਯਾਰ, ਵਧੀਆ ਸੀ। ਮੈਂ ਜਿੱਥੇ ਵੀ ਜਾਂਦਾ ਇੰਜੋਏ ਕਰਦਾ ਹਾਂ, ਲਾਈਫ ਨੂੰ ਐਵੇਂ ਹੀ ਜੀਣਾ ਜੀਣਾ ਚਾਹੀਦਾ ਯਾਰ। ਤਾਂ ਬਾਈ ਹੁਣ ਰੈਡੀ ਹੋ ਕੇ ਨਿਕਲਦੇ ਹਾਂ ਸੁਨਾਮ ਨੂੰ। ਤਾਂ ਬਿਮਾਰ ਹੋ ਗਏ ਸੀ ਬਾਈ, ਤਾਂ ਕਰਕੇ ਕੱਲ ਮੈਂ ਗਿਆ ਨਹੀਂ ਯਾਰ, ਹਨਾ, ਕਿਉਂਕਿ ਖਾਣਾ ਪੀਣਾ ਤੁਹਾਨੂੰ ਪਤਾ ਵਿਆਹ 'ਚ ਆਪਾਂ ਕਰ ਹੀ ਲੈਂਦੇ ਹੁੰਦੇ ਹਾਂ। ਕਦੀ ਕੀ ਡੋਸਾ ਖਾ ਲਿਆ, ਕਦੀ ਪਾਓ ਭਾਜੀ ਖਾ ਲਈ, ਤਾਂ ਸਾਰਾ ਕੁਝ ਮਿਕਸ ਹੋ ਗਿਆ, ਤਾਂ ਪੇਟ ਹੋ ਗਿਆ ਖਰਾਬ, ਤਾਂ ਕਰਕੇ ਬਿਮਾਰ ਹੋ ਗਈ ਸੀ ਬਾਈ। ਤਾਂ ਗਾਇਸ ਹੁਣ ਨਿਕਲਦੇ ਹਾਂ ਰੈਡੀ ਹੋ ਕੇ ਬਸ। ਗਾਇਸ ਤਾਂ ਪੈਕਿੰਗ ਵੀ ਡਨ ਹੋ ਗਈ, ਤਾਂ ਬੈਗ 'ਚ ਸਾਰਾ ਸਮਾਨ ਪਾ ਲਿਆ, ਡਰੇਰ ਡਰੂਰ ਪਾ ਲਿਆ, ਹਨਾ। ਤਾਂ ਚਾਰਜਰ ਚੁਰਜਰ ਸਾਰੇ ਰਹਿ ਗਏ, ਤਾਂ ਚਾਰਜਰ ਇੱਕ ਆ ਪਿਆ, ਇਹ ਵੀ ਪਾਨਾ। ਪਾਵਰ ਬੈਂਕ ਵੀ ਫੁੱਲ ਹੈ ਗਾਇਸ ਤਾਂ ਮੇਰਾ, ਤਾਂ ਇਹ ਵੀ ਹੈ। ਤੇ ਗੱਲ ਗਾਇਸ ਇੱਕ ਚੱਕਰ ਹੋਰ ਪਾ ਲਿਆ। ਮੇਰੀ ਭੈਣ ਨੇ ਨਾ ਆਹ ਲੈ ਲਿਆ, ਦੱਸੋ ਗਲੀਚੇ ਤੁਹਾਨੂੰ ਦਿਖਾਇਆ ਸੀ ਵਲੋਗ 'ਚ ਬਾਈ। ਦੱਸ ਵਿਆਹ ਸ਼ਾਦੀ 'ਚ ਵੀ ਇਹ ਲੈ ਲਏ ਹੁਣ, ਯਾਨੀ ਕਿ ਇਹਦਾ ਇੰਤਜ਼ਾਮ ਕਰਨਾ ਪਊਗਾ, ਯਾਨੀ ਕਿ ਮੈਨੂੰ ਕੁਲੀ ਬਣ ਕੇ ਜਾਣਾ ਪਊਗਾ। ਇੱਕ ਜਾਣਾ ਗਾਇਸ ਬੱਸ 'ਚ ਹੈ ਤਾਂ ਵੀ ਦਿੱਕਤ ਹੈ ਬਾਈ। ਬਸ ਜਲਦੀ ਯਾਰ ਵਲੋਗ ਨੂੰ ਚੱਕ ਦੋ ਮੇਰੇ ਕੰਮ ਨੂੰ, ਤਾਂ ਗੱਡੀ ਲੈ ਲਓ ਨਵੀਂ ਯਾਰ, ਹੈਨਾ। ਹਾਂ ਇਹ ਤਾਂ ਹੈ ਵੀ ਪਤਾ ਕੀ ਹੈ, ਲੈ ਤਾਂ ਸਕਦੇ ਆ, ਬਟ ਜਿਹੜਾ ਵਲੋਗ ਨੂੰ ਚ ਕਮਾ ਕੇ ਲਾਵਾਂਗੇ ਉਹ ਅਲੱਗ ਗੱਲ ਹੈ, ਹੈਨਾ। ਤਾਂ ਗਾਇਸ ਨਿਕਲਦੇ ਆ ਬਾਈ, ਕੱਲ ਮਨੀਤ ਦਾ ਫੰਕਸ਼ਨ ਹੈ, ਉਹ ਵੀ ਅਟੈਂਡ ਕਰਨਾ ਹੈ। ਰੋਜ਼ ਰੋਟਰੀ ਸਕੂਲ 'ਚ ਫੰਕਸ਼ਨ ਹੈ ਨਾ ਕੱਲ, ਉਹਦੇ 'ਚ ਵੀ ਨਜ਼ਾਰੇ ਲਾਵਾਂਗੇ। ਬਹੁਤ ਸਬਸਕ੍ਰਾਈਬਰ ਨੇ ਉੱਥੇ ਆਪਣੇ ਜਵਾਕ।
ਬਣਾਉਂਦਾ ਤੂੰ ਰੋਟੀ ਦੀ ਬੋਚ।
ਗਾਇਸ ਤਾਂ ਇਹ ਵੀ ਆਰਡਰ ਕਰਤਾ ਆਪਾਂ ਨੇ, ਵੱਡਾ ਮੰਗਾ ਲਿਆ ਵੀ ਹੁਣ ਜਦੋਂ ਵੀ ਰਿਸ਼ਤੇਦਾਰ ਆਣਗੇ ਸੁਨਾਮ ਤਾਂ ਇਹ ਰੱਖਿਆ ਕਰਾਂਗੇ, ਇਹਦੇ ਨਾਲ ਰੌਣਕ ਲਾਇਆ ਕਰਾਂਗੇ ਵੀ ਗੱਲਾਂ ਮਾਰਦੇ ਹੋਏ ਪਤਾ ਹੀ ਨਹੀਂ ਲੱਗਦਾ ਇੰਨਾ ਟਾਈਮ ਬੀਤ ਗਿਆ ਸਾਨੂੰ ਬਈ, ਘੰਟਾ ਡੇਢ ਘੰਟਾ ਹੋ ਗਿਆ, ਨਹੀਂ ਕਿਤੇ ਮੈਂ ਨਿਕਲਣਾ ਹੀ ਸੁਨਾਮ ਨੂੰ। ਗਾਇਸ ਹੁਣ ਛੱਤ ਤੇ ਆਏ ਹੋਏ ਸੀ ਬਈ, ਉਦੋਂ ਸਾਰਾ ਦਿਖਦਾ ਰੋਡ ਜਾ ਯਾਰ। ਤਾਂ ਬਈ ਟ੍ਰੈਫਿਕ ਬਹੁਤ ਔਰਤਾਂ ਯਾਰ, ਪੰਜ ਵਜੇ ਲੱਗ ਜਾਂਦੇ ਨੇ ਗੱਡੀਆਂ ਵੱਲੋਂ ਭੈਂ ਭੈਂ ਭੈਂ, ਜਿਵੇਂ ਕੋਈ ਟਰੱਕ ਲੰਘਦਾ ਨਾ, ਹਿੱਲਦੀ ਹੈ ਧਰਤੀ। ਵੈਸੇ ਬਾਹਲਾ ਬਿਜੀ ਸ਼ਹਿਰ ਹੈ ਯਾਰ ਰਾਜਪੁਰਾ। ਸੁਨਾਮ ਤਾਂ ਜਿਵੇਂ ਥੋੜੀ ਸ਼ਾਂਤੀ ਹੁੰਦੀ ਹੈ ਨਾ, ਉੱਠਦੇ ਆ ਕੋਈ ਸੁਣਦਾ ਨਹੀਂ, ਮੋਟਰਸਾਈਕਲ ਨੌ ਵਜੇ ਤੋਂ ਬਾਅਦ ਥੋੜੀ ਜਿਹੀ ਆਵਾਜ਼ਾਂ ਆਉਣ ਲੱਗਦੀਆਂ ਨੇ। ਉਰੇ ਤਾਂ ਦੇਖੋ ਆਹ ਆਹ ਰੋਡ ਹੈ, ਹਾਈਵੇ ਲੱਗਦਾ ਹੈ, ਬਸ ਬੱਸਾਂ ਕਾਰਾਂ ਜੀਪਾਂ ਲੰਘੀ ਜਾਂਦੀਆਂ ਨੇ, ਭੈਂ ਭੈਂ ਕਰਦੇ ਆ। ਰਾਤ ਵੀ ਗਾਇਸ ਕਲੋਲ ਹੋ ਗਿਆ, ਬੰਬ ਚਲਾਈ ਸੀ ਨਾ ਆਪਾਂ ਨੇ, ਤਾਂ ਉਹ ਸਾਰੇ ਬੰਬ ਚਲਾਈ ਸੀ ਬਈ, ਸਾਰੇ ਬੰਬ ਨਾ ਆਹ ਪਰਦੇ ਤੇ ਪੈ ਗਏ ਨਵਿਆਂ ਦੇ, ਜਿਹੜੇ ਡੈਕੋਰੇਸ਼ਨ ਵਾਲੇ ਸੀ ਨਾ, ਤਾਂ ਸਾਰੇ ਫੁੱਕ ਗਏ। ਆਹ ਦੇਖੋ ਕਿੱਡੀ ਕਿੱਡੀਆਂ ਗਲੀਆਂ ਹੋ ਗਈਆਂ ਬਈ, ਉੱਥੇ ਸਾਰਾ ਫੁੱਕ ਗਿਆ ਬਈ ਇਹ। ਗਸ਼ਤ ਤੇ ਨਾ ਇੱਕ ਡੇਢ ਵਜੇ ਨਿਕਲਾਂਗੇ ਉਰੋਂ, ਤੋਂ ਕਹਿੰਦੇ ਜੋਤ ਦੀ ਰੋਟੀ ਬਣ ਰਹੀ, ਉਹ ਖਾ ਕੇ ਜਾਇਓ ਕੜੀ ਚੌਲ। ਮੈਂ ਵੈਸੇ ਤਾਂ ਮੈਂ ਚੌਲ ਖਾਂਦਾ ਨਹੀਂ, ਪਰ ਕੜੀ ਚੌਲ ਮੈਂ ਛੱਡਦਾ ਨਹੀਂ, ਤਾਂ ਕਰਕੇ ਤਾਂ ਇੱਕ ਡੇਢ ਵਜੇ ਨਿਕਲਾਂਗੇ ਗਾਇਸ, ਰੈਡੀ ਹੁੰਦੇ ਹਾਂ ਨਾ। ਗਾਇਸ ਚਾਰ ਵੱਜ ਚੁੱਕੇ ਨੇ ਬਈ। ਹਾਂ ਬਈ ਇਹਨੇ ਰੋਕ ਰੱਖਿਆ ਮੈਨੂੰ ਕੜੀ ਨੇ। ਆਹ ਕੜੀ ਨਾਲ ਰੋਟੀ ਖਾ ਕੇ ਜਾਵਾਂ, ਪਰ ਕੜੀ ਬਣ ਹੀ ਨਹੀਂ ਰਹੀ ਯਾਰ, ਕੜੀ ਬੀਰਬਲ ਦੀ ਕੜੀ ਬਣੀ ਜਾਂਦੀ ਹੈ।
ਗਾਇਸ, ਤਾਂ ਕੜੀ ਬਣੀ ਨਹੀਂ ਬੀਰਬਲ ਦੀ ਕੜੀ, ਤਾਂ ਬਈ ਜਾਣਾ ਹੋ ਗਿਆ ਅੱਜ ਕੈਂਸਲ, ਕਿਉਂਕਿ ਕੜੀ ਬਣੀ ਨਹੀਂ, ਲੇਟ ਹੋ ਗਏ, ਸ਼ਾਮ ਦੇ ਵੱਜ ਗਏ ਬਈ ਸਾਢੇ ਪੰਜ। ਤਾਂ ਹੁਣ ਕਦੋਂ ਜਾਵਾਂਗੇ, ਕਦੋਂ ਪਹੁੰਚਾਂਗੇ, ਤਾਂ ਕੈਂਸਲ ਹੋ ਗਿਆ। ਤੇ ਬਾਈ ਸੋਨੂ ਭਾਈ ਦੀ ਐਨੀਵਰਸਰੀ ਆ, ਉਹਦਾ ਕੇਕ ਕੱਟਦੇ ਹੁਣ ਜਾ ਕੇ। ਆਇਓ ਦਿਖਾਉਂਦੇ ਹਾਂ।
ਚਲੋ ਜੀ, ਚਲੋ ਜੀ।
ਹੈਪੀ ਮੈਂ ਓਏ ਬਰਥਡੇ ਨਹੀਂ, ਐਨੀਵਰਸਰੀ। ਪਾਓ ਫਿਰ ਬੋਲੀਆਂ, ਬੋਲੀਆਂ ਪਾਓ ਫਿਰ। ਹੋਰ ਐਨੀਵਰਸਰੀ ਵਾਲੀ ਤਾਂ ਆਉਂਦੀਆਂ ਨਹੀਂ, ਚਲੋ ਪਾਓ ਫਿਰ।
ਦੋ ਪਾ ਯਾਰ, ਤੂੰ ਬਲੌਗਰ ਆ ਯਾਰ।
ਹਲੋ ਜੀ, ਬੀਰਬਲ ਦੀ ਕੜੀ ਬਣ ਕੇ ਤਿਆਰ ਹੋ ਗਈ ਫਾਈਨਲੀ। ਇਹ ਸੱਚੀ ਬੀਰਬਲ ਦੀ ਬਣੀ ਹੈ ਬਈ। ਤਾਂ ਬਈ ਬਣ ਕੇ ਤਿਆਰ ਹੈ ਕੜੀ ਬੀਰਬਲ ਦੀ। ਗਾਇਸ, ਤਾਂ ਛੇ ਵੱਜ ਚੁੱਕੇ ਨੇ, ਤਾਂ ਫਾਈਨਲੀ ਵੀਰੇ ਜੋਤ ਦੀ ਰੋਟੀ ਬਣ ਕੇ ਤਿਆਰ ਹੈ। ਦੁਪਹਿਰੇ ਖਾਣੀ ਸੀ ਜਿਹੜੀ, ਹੁਣ ਸ਼ਾਮ ਨੂੰ ਖਾਣ ਲੱਗੇ। ਲੋ ਜੀ, ਕੜੀ ਚੌਲ ਨਾਲ ਸਮੋਸਾ ਵੀ ਆ ਗਿਆ ਜੀ। ਗਾਇਸ, ਇਹੀ ਕੜੀ ਚੌਲ ਕਰਕੇ ਰੁਕਿਆ ਬਈ ਅੱਜ ਮੈਂ। ਸਵੇਰ ਤੋਂ ਸ਼ਾਮ ਕਰਤੀ ਮੈंने ਇਹੀ ਕੜੀ ਚੌਲ ਦੀ ਵੇਟ ਤੇ, ਕਿਉਂਕਿ ਬਹੁਤ ਸਵਾਦ ਲੱਗਦੇ ਨੇ ਮੈਨੂੰ ਜੋਤ ਦੀ ਰੋਟੀ ਖਾਸ ਕਰਕੇ ਵੀ, ਤਾਂ ਕਰਕੇ ਰੁਕਿਆ ਬਈ। ਤਾਂ ਅੱਜ ਲਾਵਾਂਗੇ ਰੌਣਕ ਦੁਬਾਰਾ ਫੇਰ ਉਰੇ, ਸਵੇਰੇ ਨਿਕਲ ਜਾਂਗੇ ਸਲਾਮ ਨੂੰ। ਗਾਇਸ, ਆਲਮੋਸਟ ਤਾਂ ਰਿਸ਼ਤੇਦਾਰ ਸਾਰੇ ਭੱਗ ਗਏ ਇਹਨਾਂ ਦੇ, ਟੋਟਲੀ ਭੱਗ ਗਏ ਰਿਸ਼ਤੇਦਾਰ ਸਾਰੇ, ਹੁਣ ਤਾਂ ਟੋਟਲੀ ਭੱਗ ਗਏ, ਦੋ ਚਾਰ ਹੀ ਰਹਿ ਗਏ ਹਨਾ। ਦੇਖੋ ਹਨਾ, ਤਾਂ ਖਾਲੀ ਪਿਆ। ਨਹੀਂ ਕੱਲ ਇਸ ਟਾਈਮ ਉਰੇ ਰੌਣਕ ਲੱਗ ਰਹੀ ਸੀ, ਹੁੱਕਾ ਭਗਾ ਰੱਖਿਆ ਸੀ ਬਈ। ਹੁੱਕੇ ਦਾ ਬੜੇ ਸ਼ੌਕੀਨ ਨੇ ਸਾਰੇ, ਹੀ ਹੁੱਕੇ ਦੇ ਸ਼ੌਕੀਨ ਨੇ, ਆਪਾਂ ਤਾਂ ਆਪ ਬਈ, ਕਿਉਂਕਿ ਹਰਿਆਣੇ ਦਾ ਬੈਕਗ੍ਰਾਉਂਡ ਹੈ ਨਾ, ਸਾਰੇ ਹੁੱਕਾ ਪੀਂਦੇ ਨੇ। ਆਪਾਂ ਵੀ ਨੇ ਹੁਣ ਵੀ ਬਾਲਾਂਗੇ ਗਾਇਸ, ਤਾਂ ਰਾਤ ਨੂੰ ਦਸ ਵਜੇ ਤੱਕ ਚੱਲੀ ਜਾਊਗਾ।
ਤਾਂ ਬਈ ਮੇਨਲੀ ਦਿੱਕਤ ਇਹੀ ਆਈ, ਬਸ ਬਿਮਾਰ ਹੋ ਗਏ, ਨਹੀਂ ਕੋਈ ਐ ਨਾ ਪੂਰਾ ਇੰਜੋਏ ਕਰਨਾ ਸੀ। ਗਾਇਸ, ਹੁਣ ਆਏ ਹੋਏ ਸੀ ਲਹਿੰਗੇ ਲੁੰਗੇ ਦੇਣ ਬਾਈ, ਵਿਹਲੇ ਤਾਂ ਹੈਗੇ ਸੀ, ਦਿਮਾਗ ਐ ਹੋ ਰਿਹਾ ਸੀ ਵੀ ਕੀ ਕਰੀਏ। ਮੈਂ ਕਿਹਾ ਵੀ ਕੰਮ ਕਾਰ ਦੱਸੋ ਤੁਸੀਂ ਮਾੜਾ ਮੋਟਾ। ਤਾਂ ਬਸ ਹੁਣ ਬਈ ਲਹਿੰਗੇ ਲੁੰਗੇ ਦੇਣ ਆਏ ਜਿਹੜੇ ਕਿਰਾਏ ਤੇ ਹੁੰਦੇ ਨੇ ਨਾ। ਤਾਂ ਰਾਜਪੁਰੇ ਟਾਊਨ 'ਚ ਫਿਰਦੇ ਆ ਬਈ। ਬਹੁਤ ਵਧੀਆ ਸ਼ਹਿਰ ਹੈ ਯਾਰ ਰਾਜਪੁਰਾ, ਮੈਂ ਤਾਂ ਆਇਆ ਸੀ, ਮੈਂ ਛੋਟਾ ਜਿਹਾ ਹੀ ਆ। ਗਾਇਸ ਦੇਖੋ, ਅਸੀਂ ਸੁੱਤੇ ਪਏ ਸੀ, ਬਿੱਲੀ ਦਾ ਬਲੂੰਗੜਾ ਆ ਗਿਆ। ਆਇਆ। ਹਾਂਜੀ ਨਾ, ਆਓ ਦੇਖੋ ਬਲੂੰਗੜਾ, ਉਹ ਦੇਖੋ ਜੀ। ਗਾਇਸ, ਬਲੂੰਗੜੇ ਹੀ ਬੜੇ ਫਰੈਂਕ ਨੇ ਉਰੇ ਤਾਂ, ਕੁਝ ਨਹੀਂ ਡਰਦੇ ਹੀ ਨਹੀਂ ਬਈ। ਉਰੇ ਆ ਕੇ ਰਜਾਈ ਚ ਵੜ ਜਾਂਦੇ ਨੇ। ਉਰੇ ਆ ਗਏ ਜੀ ਬਲੂੰਗੜਾ, ਭੱਜ ਕੇ ਬਾਹਰ ਭੱਜ ਗਿਆ। ਗਾਇਸ, ਆ ਗਈ ਰੋਟੀ, ਆਪਣੀ ਫੇਵਰਟ ਦਾਲ ਤੇ ਫੁੱਲ। ਗਾਇਸ, ਅੱਜ ਨਹੀਂ ਸੌਂਦੇ ਹੁੰਦੇ ਬਲੂੰਗੜੇ ਲੱਗਦਾ, ਕਦੀ ਇੱਧਰ ਵੜਦੇ ਨੇ, ਕਦੀ ਉੱਧਰ। ਇੱਧਰ ਗਏ ਹੋਏ ਨੇ ਹੁਣ, ਪਤਾ ਨਹੀਂ ਇੱਧਰ ਨੇ ਬਈ, ਉੱਪਰ ਚੜ ਜਾਂਦੇ ਨੇ ਰਜਾਈ 'ਚ ਬਈ ਆ ਕੇ। ਯਾਰ ਨੀਂਦ ਖਰਾਬ ਕਰਤੀ। ਚਲੋ ਵਧੀਆ ਬਈ, ਜੋ ਹੁੰਦਾ ਕਹਿੰਦਾ ਚੰਗੇ ਵਾਸਤੇ ਹੁੰਦਾ। ਤਾਂ ਗਿਆਰਾਂ ਵੱਜ ਗਏ, ਭੁੱਲ ਗਏ ਸੀ, ਬਲੂੰਗੜੇ ਠਾ ਕੇ ਵੀ ਵਲੋਗ ਐਂਡ ਕਰ। ਤਾਂ ਕਰਦੇ ਹਾਂ ਵਲੋਗ ਨੂੰ ਐਂਡ। ਪਸੰਦ ਆਏ ਤਾਂ ਲਾਈਕ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। Bye bye. ਨਹਾ ਲੈਂਦੇ ਤੁਸੀਂ ਮਾੜਾ ਮੋਟਾ? ਨਹੀਂ ਨਹੀਂ, ਅੱਜ ਸੁੱਤੇ ਉੱਠੋ। ਉਹਨੇ ਕਿਹੜਾ ਪੈਗ ਲਾਏ ਸੀ ਵੀ ਸੁੱਤੇ ਉੱਠ, ਹੁਣ ਉੱਠ ਰਹੇ ਹੋ।
Every night, every night, every night I we.